ਸ਼ਹੀਦ ਬਾਬਾ ਜੈ ਸਿੰਘ ਖਲਕੱੱਟ ਜੀ ਦੇ ਅੱਜ ਉਸ ਅਸਥਾਨ ਤੇ ਖੜੇ ਆ ਜੋ ਇਤਿਹਾਸ ਦੇ ਨਾਲ ਜੁੜਿਆ ਹੋਇਆ ਹੈ, ਜਿਨ੍ਹਾਂ ਦੀਆਂ ਪੁੱਠੀਆਂ ਪੁੱਠੇ ਲਟਕਾ ਕੇ ਉਹਨਾਂ ਦੀਆਂ ਖੱਲਾਂ ਲਹਾਈਆਂ ਗਈਆਂ। ਔਰ ਮੇਰੇ ਨਾਲ ਇਸ ਸੰਸਥਾ ਦੇ ਪ੍ਰਧਾਨ ਸੁਰਜੀਤ ਸਿੰਘ ਜੀ ਇਸ ਵਕਤ ਮੇਰੇ ਨਾਲ ਨੇ। ਸੁਰਜੀਤ ਸਿੰਘ ਜੀ, ਤਿੰਨ ਦਿਨ ਇਹ ਸਮਾਗਮ ਚੱਲਣਗੇ, ਲੰਗਰ ਪਾਣੀ ਦਾ ਇੰਤਜ਼ਾਮ ਕਿਸ ਤਰ੍ਹਾਂ ਕੀਤਾ ਜਾ ਰਿਹਾ ਹੈ?
ਇਹ ਬਾਬੇ ਨਾਨਕ ਦਾ ਭੰਡਾਰਾ ਹੈ ਇਹ ਸੰਗਤਾਂ ਦਾ ਪਿਆਰ ਹੈ।
ਜੀ, ਹਾਂ ਹਾਂ,
ਬਾਬੇ ਨਾਨਕ ਦਾ ਭੰਡਾਰਾ, ਸੰਗਤਾਂ ਦਾ ਪਿਆਰ, ਸਾਨੂੰ ਕੋਈ ਪਤਾ ਨਹੀਂ ਲੱਗਦਾ, ਬਣਾਉਣੇ ਵਾਲੇ ਖਾਣੇ ਵਾਲੇ ਖਾਓ।
ਆਏ ਰੱਬ
ਸਾਡੇ ਕੋਲ ਤਾਂ ਕੋਈ ਲਫ਼ਜ਼ ਨਹੀਂ ਵੀ ਬਾਬਾ ਨਾਨਕ ਜੀ ਦਾ ਕਿਵੇਂ ਜਸ ਗਾਈਏ।
ਜੀ,
ਉਹ ਸ਼ਹੀਦ ਬਾਬਾ ਜੈ ਸਿੰਘ ਦਾ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਹੈ। ਸਾਨੂੰ ਤਿੰਨ ਦਿਨ ਕੋਈ ਪਤਾ ਨਹੀਂ ਲੱਗਣਾ ਵੀ ਅਸੀਂ ਕੀ ਕਰ ਰਹੇ ਹਾਂ, ਕੀ ਹੋਣਾ ਹੈ।
ਕੀ ਬਾਤ ਹੈ।
ਇਹ ਗੱਲਾਂ ਬਸ ਉਹ ਮਾਲਕ ਉਹ ਬਾਬਾ ਹੀ ਜਾਣਦਾ ਜਾਂ ਬਾਬਾ ਨਾਨਕ ਜਾਣਦਾ।
ਬਿਲਕੁਲ, ਕਿਉਂਕਿ ਨਾਨਕ ਸਾਹਿਬ ਦਾ, ਗੁਰੂ ਨਾਨਕ ਪਾਤਸ਼ਾਹ ਜੀ ਨੇ ਵੀਹ ਰੁਪਏ ਲੈ ਕੇ ਇੱਕ ਉਹਨਾਂ ਨੇ ਸੱਚਾ ਸੌਦਾ ਕੀਤਾ ਸੀ, ਉਹ ਅੱਜ ਤੱਕ ਚੱਲਣਗਾ ਔਰ ਕਰੋੜਾਂ ਸਾਲਾਂ ਤੱਕ ਚੱਲਦਾ ਰਹੇਗਾ।
ਆ ਜਾਓ, ਆ ਜਾਓ, ਆ ਜਾਓ,
ਸੋ ਦੋਸਤੋ ਆ ਜਾਓ, ਆ ਜਾਓ। ਸੋ ਇਹ ਜਿਹੜਾ ਸਕਰੀਨ ਤੇ ਤੁਸੀਂ ਦੇਖ ਰਹੇ ਹੋ ਭੰਡਾਰ ਹੈ ਔਰ ਇਹ ਮੇਰੀਆਂ ਭੈਣਾਂ ਨੇ ਜੋ ਦਰਬਾਰ ਦੇ ਵਿੱਚ ਆਪ ਜੋ ਵੀ ਕਿਸੇ ਕੋ ਤਿਲ ਫੁੱਲ ਸਰਦਾ ਹੈ। ਇਹ ਦੇਖੋ ਸਬਜ਼ੀਆਂ ਜਿਹੜੀਆਂ ਨੇ ਉਹ ਤਿਆਰ ਹੋ ਰਹੀਆਂ ਨੇ।
ਆ ਜਾ,
ਮੇਰੇ ਵੀਰ ਜਿਹੜੇ ਨੇ ਉਹ ਸਬਜ਼ੀ ਕੱਟ ਰਹੇ ਨੇ, ਆਪਣੀ ਆਪਣੀ ਸੇਵਾ ਤੇ ਬਿਲਕੁਲ ਲੱਗੇ ਹੋਏ ਨੇ। ਔਰ ਸੱਤ, ਅੱਠ ਤੇ ਨੌ ਤਿੰਨ ਦਿਨ ਲਗਾਤਾਰ ਇਹ ਸੇਵਾਵਾਂ ਜਿਹੜੀਆਂ ਇਸੇ ਤਰ੍ਹਾਂ ਹੀ ਰਹਿਣਗੀਆਂ। ਸੋ POSU-NAMA ਚੈਨਲ ਤੇ ਇਸ ਸਮੇਂ ਤੁਸੀਂ ਸ਼ਹੀਦ ਬਾਬਾ ਜੈ ਸਿੰਘ ਖਲਕੱੱਟ ਜੀ ਦੇ ਅਸਥਾਨ ਤੋਂ ਇਸ ਸਮੇਂ ਤੁਸੀਂ ਜੁੜੇ ਹੋ। ਸੱਤ ਤੇ ਅੱਠ, ਨੌ ਤਿੰਨ ਦਿਨ ਲਗਾਤਾਰ, ਤਿੰਨ ਦਿਨ ਲਗਾਤਾਰ ਸ਼ਹੀਦੀ ਸਮਾਗਮ ਜਿਹੜਾ ਹੈ ਉਹ ਮਨਾਇਆ ਜਾਵੇਗਾ। ਔਰ ਸਬਜ਼ੀਆਂ ਦੇ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਦਾ ਇਹ ਲੰਗਰ ਜਿਹੜਾ ਹੈ ਇਹ ਰਹਿੰਦੀ ਦੁਨੀਆ ਤੱਕ ਇਸੇ ਤਰ੍ਹਾਂ ਹੀ ਚੱਲਦਾ ਰਹੇਗਾ। ਹਰ ਇੱਕ ਵੀਰ ਜਿਹੜਾ ਹੈ ਆਪਣੇ ਆਪਣੇ ਹਿਸਾਬ ਦੇ ਨਾਲ, ਜਥੇਦਾਰ ਸੁਰਜੀਤ ਸਿੰਘ ਜੀ ਆਪਣੀ, ਜੀ ਜੀ ਜਥੇਦਾਰ ਜੀ, ਇਹ ਦੱਸੋ ਕਿ ਮਤਲਬ ਲੰਗਰ ਲਈ ਉਗਰਾਹੀ ਕਰਦੇ ਹੋ ਜਾਂ ਕਿਸ ਤਰ੍ਹਾਂ ਹੁੰਦਾ ਹੈ?
ਇਹ ਸਾਨੂੰ ਕੋਈ ਪਤਾ ਨਹੀਂ ਲੱਗਦਾ ਇਹ ਸੰਗਤ ਕਿੱਥੋਂ ਭੇਜ ਰਹੀ ਹੈ, ਕਿਵੇਂ ਗੁਰੂ ਨਾਨਕ ਸਾਹਿਬ ਚਲਾ ਰਹੇ ਨੇ। ਸ਼ਹੀਦ ਬਾਬਾ ਜੈ ਸਿੰਘ ਦੇ ਘਰ ਤੇ ਅਸੀਂ ਕਿਤੇ ਉਗਰਾਹੀ ਲੈਣ ਨਹੀਂ ਜਾਂਦੇ।
ਹਾਂ
ਸਭ ਸੰਗਤਾਂ ਇੱਥੇ ਪਿਆਰ ਗੱਲ ਬਣ ਰਹੀਆਂ ਨੇ।
ਜੀ,
ਸਭ ਸੰਗਤਾਂ ਦਾ ਪਿਆਰ ਆਪਾਂ ਦੇਖ ਰਹੇ ਹਾਂ, ਆ ਸੰਗਤ ਦਾ ਪਿਆਰ ਹੈ।
ਬਿਲਕੁਲ।
ਇੱਥੇ ਕੋਈ ਉਗਰਾਹੀ ਨਹੀਂ ਹੁੰਦੀ, ਕੋਈ ਕਿਸੇ ਪਰ ਉਡਾਓ ਨਹੀਂ, ਪੰਜ ਦੇਵੇ ਪੰਜਾਹ ਦੇਵੇ, ਇਹ ਬਾਬੇ ਨਾਨਕ ਦਾ ਲੰਗਰ ਚੱਲ ਰਿਹਾ ਹੈ।
ਸੋ ਸੁਰਜੀਤ ਸਿੰਘ ਜੀ ਉਹਨਾਂ ਨੇ ਪੂਰੀ ਜਾਣਕਾਰੀ ਪਹਿਲਾਂ ਵੀ ਦਿੱਤੀ ਹੈ। ਸੋ ਇੱਕ ਵਾਰੀ ਫਿਰ ਮੈਂ ਦੱਸ ਦਿਆਂ ਕਿ ਇਹ ਉਹ ਮੇਰੇ ਵੀਰ ਨੇ ਜਿਹੜੇ ਕਿ ਤੜਕੇ ਤੋਂ ਜਿਸ ਦੇ ਕੋਲ ਜਿੰਨਾ ਜਿੰਨਾ ਸਮਾਂ ਹੈ ਉਹ ਸਮਾਂ ਜਿਹੜਾ ਇਸ ਇਸ ਦਰਬਾਰ ਦੇ ਉੱਪਰ, ਇਸ ਗੁਰੂ ਘਰ ਦੇ ਵਿੱਚ ਦਿੰਦੇ ਨੇ ਔਰ ਸੰਗਤਾਂ ਅੰਦਰ ਪ੍ਰਸ਼ਾਦੇ ਛਕ ਰਹੀਆਂ ਨੇ। ਸੋ ਇਹ ਮੁਬਾਰਕਬਾਦ ਦੇ ਪਾਤਰ ਹੈ ਜੀ ਇਹ ਰੂਹਾਂ ਜਿਹੜੀਆਂ, ਕਿਉਂਕਿ ਗੁਰੂ ਘਰ ਦੇ ਲਈ ਸਮਾਂ ਕੱਢਣਾ ਬਹੁਤ ਮੁਸ਼ਕਲ ਹੈ। ਸੋ ਇਸ ਕਰਕੇ ਕਿਤੇ ਨਾ ਕਿਤੇ ਇਹ ਦੇਖੋ ਜਿਹੜੇ ਮਤਲਬ ਪ੍ਰਸ਼ਾਦੇ ਤਿਆਰ ਹੋਏ ਨੇ, ਇਹ ਪ੍ਰਸ਼ਾਦ ਤਿਆਰ ਕੀਤਾ ਹੋਇਆ ਹੈ ਔਰ ਚਾਵਲ ਜਿਹੜੇ ਹੈ ਚਾਵਲ ਤਿਆਰ ਕੀਤੇ ਹੋਏ ਨੇ ਸੰਗਤ ਵਾਸਤੇ ਜਿਹੜਾ ਹੈ ਤਿੰਨ ਦਿਨ ਲਗਾਤਾਰ ਤਿੰਨ ਦਿਨ ਇਹ ਲਗਾਤਾਰ ਇਹ ਲੰਗਰ ਜਿਹੜਾ ਚੱਲਦਾ ਰਹੇਗਾ। ਔਰ ਸੁਰਜੀਤ ਸਿੰਘ ਜੀ ਜਥੇਦਾਰ ਜਿਹੜੇ ਨਾਲ ਪਹਿਲਾਂ ਵੀ ਅਸੀਂ ਗੱਲਬਾਤ ਕੀਤੀ ਹੈ। ਭੈਣਾਂ ਦੇਖੋ ਕਿੰਨੀ ਸ਼ਰਧਾ, ਕਿੰਨੇ ਪਿਆਰ ਦੇ ਨਾਲ, ਕਿੰਨੀ ਸ਼ਰਧਾ ਤੇ ਕਿੰਨੇ ਪਿਆਰ ਦੇ ਨਾਲ ਇਹ ਸੇਵਾ ਕਰਦੀਆਂ ਨੇ। ਇਹ ਮੇਰੀ ਭੈਣ ਤਾਂ ਲੰਗਰ ਦੀ ਸੇਵਾ ਜਿਹੜੀ ਹੈ, ਅਸੀਂ ਇਹਨਾਂ ਦੇ ਹੱਥ ਦਾ ਬਣਿਆ ਹੋਇਆ ਪ੍ਰਸ਼ਾਦਾ ਵੀ ਛਕ ਚੁੱਕੇ ਹਾਂ। ਬੜਾ ਚੰਗਾ ਲੱਗਦਾ, ਬਹੁਤ ਚੰਗਾ ਲੱਗਦਾ। ਇਹ ਆਪਣੇ ਆਪ ਵਿੱਚ ਇੱਕ ਬਹੁਤ ਵੱਡੀ ਗੱਲ ਹੈ ਕਿ ਸੰਤ ਬਾਬਾ ਜੈ ਸਿੰਘ ਖਲਕੱੱਟ ਜੀ ਸ਼ਹੀਦ, ਜਿਨ੍ਹਾਂ ਦੀਆਂ ਜਿਨ੍ਹਾਂ ਨੂੰ ਇਸੇ ਹੀ ਦਰਖਤ ਦੇ ਨਾਲ ਪੁੱਠਾ ਲਟਕਾਇਆ ਗਿਆ, ਉਹਨਾਂ ਦੀਆਂ ਖੱਲ ਉਧੇੜੀ ਗਈ ਔਰ ਅੱਜ ਉਹਨਾਂ ਨੂੰ ਯਾਦ ਕਰਦੇ, ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਦੇਖੋ ਲੋਹ ਲੰਗਰ ਤਪੇ ਹੋਏ ਨੇ ਔਰ ਬੜੇ ਪਿਆਰ ਤੇ ਬੜੇ ਸਤਿਕਾਰ ਦੇ ਨਾਲ ਭੈਣਾਂ ਦੇ ਵੱਲੋਂ ਪ੍ਰਸ਼ਾਦੇ ਤਿਆਰ ਕੀਤੇ ਜਾ ਰਹੇ ਨੇ, ਕਿਉਂਕਿ ਸੱਤ, ਅੱਠ ਤੇ ਨੌਂ, ਸੱਤ ਤੇ ਅੱਠ, ਨੌਂ ਤਾਰੀਖ ਤੱਕ ਇਹ ਜਿਹੜਾ ਹੈ ਇਸੇ ਤਰ੍ਹਾਂ ਹੀ ਸ਼ਹੀਦੀ ਸਮਾਗਮ ਜਿਹੜਾ ਹੈ ਪਿੰਡ ਬਾਰਨ ਦੇ ਵਿੱਚ ਚੱਲਦਾ ਰਹੇਗਾ। ਔਰ ਖਾਸ ਕਰਕੇ ਆਉਣ ਜਾਣ ਵਾਲੀ ਸੰਗਤ ਵਾਸਤੇ ਜਿਹੜੇ ਪ੍ਰਸ਼ਾਦੇ ਹੈ ਉਹ ਲਗਾਤਾਰ ਚੱਲਦੇ ਰਹਿਣਗੇ। ਔਰ ਸਾਨੂੰ ਬੜੀ ਖੁਸ਼ੀ ਹੈ ਕਿ ਸਾਨੂੰ ਹਰ ਸਾਲ ਇਸ ਸਥਾਨ ਤੇ ਆਉਣਾ ਪੈਂਦਾ ਹੈ ਔਰ ਅਸੀਂ ਇਸ ਸਥਾਨ ਤੇ ਆ ਕੇ ਕਵਰ ਕਰਦੇ ਹਾਂ। ਇਹ ਭੈਣਾਂ ਨੇ ਜਿਹੜੀਆਂ ਕਿ ਬੜੇ ਪਿਆਰ ਤੇ ਬੜੇ ਸਤਿਕਾਰ ਦੇ ਨਾਲ ਪ੍ਰਸ਼ਾਦਾ ਤਿਆਰ ਕਰਦੀਆਂ ਨੇ। ਇਹ ਸਬਜ਼ੀ ਦੀ ਜਿਹੜੀ ਸੇਵਾ ਹੈ, ਸਬਜ਼ੀ ਦੀ ਸੇਵਾ ਕੀਤੀ ਜਾ ਰਹੀ ਹੈ।
ਕੁਰਬਾਨੀਆਂ ਕੀਤੀਆਂ,
ਤੁਸੀਂ ਦੇਖੋ ਕਿ ਇਹ ਸ਼ਰਧਾ ਹੈ, ਇਹ ਪਿਆਰ ਹੈ, ਕਿਉਂਕਿ ਪੂਰੀ ਦੁਨੀਆ ਦੇ ਵਿੱਚ ਸ਼ਹੀਦ ਬਾਬਾ ਜੈ ਸਿੰਘ ਖਲਕੱੱਟ ਜੀ ਨੂੰ ਯਾਦ ਕੀਤਾ ਜਾਂਦਾ ਹੈ ਔਰ ਅੱਜ ਉਹਨਾਂ ਦੇ ਸ਼ਹੀਦੀ ਸਮਾਗਮ ਨੂੰ ਸੰਬੰਧਿਤ ਜਿਹੜੀਆਂ ਤਿੰਨ ਦਿਨ ਲਗਾਤਾਰ ਤਿੰਨ ਦਿਨ ਲਗਾਤਾਰ ਇਹ ਸਾਰਾ ਕੁਝ ਜਿਹੜਾ ਹੈ ਇਸੇ ਤਰ੍ਹਾਂ ਰਹੇਗਾ।
ਪਹੁੰਚੇ ਨੇ।
ਸੋ ਇਸ ਕਰਕੇ ਮੈਂ ਦੱਸ ਦਿਆਂ ਕਿ ਸੱਤ, ਅੱਠ ਤੇ ਨੌਂ ਇਹ ਤਿੰਨ ਦਿਨ ਨੇ ਜੋ ਸ਼ਹੀਦੀ ਸਮਾਗਮ ਦੇ ਨੇ। ਔਰ ਇਸ ਤੋਂ ਪਹਿਲਾਂ ਵੀ ਅਸੀਂ ਕਈ ਵਾਰ ਕਵਰ ਕਰ ਚੁੱਕੇ ਹਾਂ। ਇੱਥੇ ਲੋਹ ਲੰਗਰ ਜਿਹੜੇ ਤਪਦੇ ਰਹਿੰਦੇ, ਸਾਨੂੰ ਕਈ ਵਾਰ ਇਸ ਸ਼ਹੀਦੀ ਸਮਾਗਮ ਤੋਂ ਪਹਿਲਾਂ ਵੀ ਆਉਣਾ ਪੈਂਦਾ ਔਰ ਪ੍ਰਸ਼ਾਦੇ ਬਕਾਇਦਾ ਤੌਰ ਤੇ ਬੜੇ ਪਿਆਰ ਦੇ ਮਿਲਦੇ ਨੇ। ਸੋ ਇਸ ਕਰਕੇ ਇੱਕ ਵਾਰ ਫਿਰ ਦੱਸ ਦਈਏ ਕਿ ਅੱਜ ਇਸ ਦੀ ਸ਼ੁਰੂਆਤ ਹੋ ਚੁੱਕੀ ਹੈ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, ਪਿੰਡ ਬਾਰਨ ਤੋਂ, POSU-NAMA ਚੈਨਲ ਲਈ।